ਬੰਦੇ ਦਾ ਪੁੱਤ ਬਣਾਉਣੇ ਆ ਆਪਾਂ, ਬਸ ਇੰਨੀ ਗੱਲ ਹੈ। ਤੁਹਾਨੂੰ ਡੀਐਨਏ ਟੈਸਟ ਕਰਾ ਕੇ ਕਿਸੇ ਨੂੰ ਰਿਪੋਰਟ ਦੇਣ ਦੀ ਕੀ ਲੋੜ ਹੈ ਵੀ ਤੁਹਾਡੀ
ਕਈ ਕਹਿੰਦੇ ਮੁੱਲ ਲੈ ਕੇ ਆਈ ਹੈ। ਦੇਖੋ ਹੁਣ ਮੈਂ ਕੀ ਕਰਾਂ ਵੀਰ ਜੀ, ਮੈਨੂੰ 25 ਸਾਲ ਹੋ ਗਏ ਡਿਸਟਰਬ ਕਰਤਾ ਇਹਨਾਂ ਲੋਕਾਂ ਨੇ।
ਤੁਸੀਂ ਫੋਨ ਬੰਦ ਕਰ ਦਿਓ ਆਪਦਾ ਬਸ।
ਨਹੀਂ, ਫਿਰ ਮੈਂ ਜੇ ਫੋਨ ਬੰਦ ਕਰਦੀ, ਮੈਂ ਕਦੇ ਕਮੈਂਟ ਨਹੀਂ ਪੜ੍ਹੇ।
ਤੁਸੀਂ ਜਦੋਂ ਕਾਰ ਕੱਢਦੇ ਹੋ ਆਪਦੇ ਗੇਟ ਚੋਂ, ਕੁੱਤੇ ਭੌਂਕਦੇ ਨਹੀਂ ਇੱਥੇ?
ਫਿਰ ਇਹਨੂੰ ਭੇਜਦੇ ਆ ਰੀਲਾਂ। ਨਹੀਂ, ਇਹਨੂੰ ਰੀਲਾਂ ਭੇਜਦੇ।
ਮੈਨੂੰ ਇਹ ਦੱਸੋ, ਆ ਜਦੋਂ ਕਾਰ ਗੇਟ ਚੋਂ ਕੱਢਦੇ ਹੋ, ਕੁੱਤੇ ਭੌਂਕਦੇ ਕਿ ਨਹੀਂ?
ਹਾਂ, ਕਈ ਵਾਰ।
ਉੱਤਰ ਜਾਂਦੇ ਹੁੰਦੇ ਹੋ ਫਿਰ?
ਨਹੀਂ।
ਪੁੱਛਣ ਲੱਗ ਜਾਂਦੇ ਹੋ ਕਿਉਂ ਭੌਂਕਦੇ ਹੋ?
ਨਾ।
ਫਿਰ ਇੱਥੇ ਕਿਉਂ ਪੁੱਛੀ ਜਾਂਦੇ ਹੋ, ਕਿਉਂ ਦੱਸੀ ਜਾਂਦੇ ਹੋ ਉਹਨਾਂ ਨੂੰ? ਭੌਂਕਣ ਦਿਓ ਕੁੱਤਿਆਂ ਨੂੰ, ਤੁਸੀਂ ਆਪਦੀ ਚਾਲ ਚੱਲਦੇ ਜਾਓ। ਅੱਜ ਤੁਹਾਡਾ ਐਡਾ ਵੱਡਾ ਨਾਂ ਹੈ, ਤੁਸੀਂ ਆਨੰਦ ਮਾਣੋ ਆਪਦਾ ਔਰ ਆਪਦੇ ਪੁੱਤ ਦੀ ਸੁੱਖ ਮੰਗੋ ਔਰ ਵਾਹਿਗੁਰੂ ਨੂੰ ਅਰਦਾਸ ਕਰੋ ਕਿ ਉਹਦੀ ਲੰਬੀ ਉਮਰ ਹੋ। ਨਹੀਂ, ਤੁਸੀਂ ਕਮਜ਼ੋਰ ਹੋ।
ਮੈਨੂੰ ਲੋਕ ਕਮਜ਼ੋਰ ਕਰ ਦਿੰਦੇ ਆ ਵੀ ਹੁਣ ਤਾਂ ਕਮਜ਼ੋਰ ਹੀ।
ਫਿਰ ਤੁਹਾਨੂੰ ਤਕੜਾ ਕਰਾਂਗੇ ਅਸੀਂ ਰਲ ਕੇ ਸਾਰੇ, ਸਾਰਾ ਪੰਜਾਬ ਤੁਹਾਡੇ ਫੇਵਰ 'ਚ ਖੜੂਗਾ ਆ ਕੇ।
ਮੈਂ ਲੋਕਾਂ ਤੋਂ ਅਰਦਾਸ ਮੰਗੀ ਸੀ।
ਤੁਹਾਨੂੰ ਤੁਹਾਡੇ ਫੈਨਸ ਉਸ ਬੰਦਿਆਂ ਨੂੰ ਜਵਾਬ ਦੇਣਗੇ।